ਗਰਮੀਆਂ ਵਾਸਤੇ ਬਹੁਤ ਹੀ ਵਧੀਆ ਪਾਊਡਰ ਲੈ ਕੇ ਆਇਆ। ਮਿਹਦੇ 'ਚ ਜਿੰਨੀ ਮਰਜ਼ੀ ਗਰਮੀ ਹੋਵੇ, ਗਰਮੀ ਕੱਢ ਦਿੰਦਾ ਇਹ ਪਾਊਡਰ। ਜਿਨ੍ਹਾਂ ਦੇ ਅੱਖਾਂ ਦੀ ਨਿਗਾਹ ਘੱਟ ਆ, ਉਹਨਾਂ ਦੀ ਨਿਗਾਹ ਵਧੀਆ ਬਣਾ ਦਿੰਦਾ। ਪੁਰਾਣੀ ਤੋਂ ਪੁਰਾਣੀ ਕਬਜ਼ ਆ, ਉਹਨੂੰ ਜੜ ਤੋਂ ਖਤਮ ਕਰ ਦਿੰਦਾ, ਭੁੱਖ ਲੱਗਣ ਲਾ ਦਿੰਦਾ। ਜਿਨ੍ਹਾਂ ਦਾ ਪੇਟ ਕਸਿਆ ਰਹਿੰਦਾ, ਉਹਨਾਂ ਲਈ ਕਾਫੀ ਫਾਇਦੇਮੰਦ ਆ। ਸਕਿਨ ਲਈ ਬਹੁਤ ਜ਼ਿਆਦਾ ਵਧੀਆ, ਕਈਆਂ ਦੇ ਫਿਣਸੀਆਂ ਗੜ ਨਿਕਲਦੇ ਨੇ, ਉਹਨਾਂ ਲਈ ਕਾਫੀ ਫਾਇਦੇਮੰਦ ਆ। ਜ਼ਿਆਦਾਤਰ ਜਿਨ੍ਹਾਂ ਨੂੰ ਬਵਾਸੀਰ ਆ, ਬਵਾਸੀਰ ਤੁਹਾਨੂੰ ਪਤਾ ਕਬਜ਼ ਕਰਕੇ ਹੁੰਦੀ ਆ, ਪਰ ਇਹਦੇ ਨਾਲ ਜਿਹੜੀ ਬਵਾਸੀਰ ਦੀ ਪ੍ਰੋਬਲਮ ਆ ਉਹ ਵੀ ਠੀਕ ਹੋ ਜਾਂਦੀ ਆ। ਜਾਂ ਕਈਆਂ ਦੇ ਗੈਸ ਬਣਦੀ ਆ, ਉਹਨਾਂ ਲਈ ਵੀ ਕਾਫੀ ਫਾਇਦੇਮੰਦ ਆ। ਇਹਦੇ ਜੇ ਫਾਇਦੇ ਦੀ ਗੱਲ ਕਰੀਏ, ਫਾਇਦੇ ਤਾਂ ਇਹਦੇ ਅਣਗਿਣਤ ਨੇ। ਇਹਨੂੰ ਬਣਾਉਣ ਦੇ ਤੁਹਾਨੂੰ ਤਰੀਕੇ ਵੀ ਦੱਸਾਂਗੇ ਤੇ ਖਾਣੀ ਕਿਵੇਂ ਆ ਉਹ ਵੀ ਦੱਸਾਂਗੇ। ਸਭ ਤੋਂ ਪਹਿਲਾਂ ਤਾਂ ਦੋ ਸੌ ਗ੍ਰਾਮ ਸੌਂਫ ਆ, ਵੀਹ ਦੀ ਮਿਸ਼ਰੀ ਲੈ ਲੈਣੀ ਆ ਤੇ ਇਲਾਇਚੀਆਂ ਲੈ ਲੈਣੀਆਂ ਨੇ, ਵੀਹ ਦੀ ਇਲਾਇਚੀਆਂ ਲੈ ਲਿਓ, ਬਹੁਤ ਨੇ। ਤੇ ਭੂਰੀ ਮਿਰਚ ਲੈ ਲੈਣੀ ਆ, ਇਹ ਤੁਹਾਨੂੰ ਪੰਸਾਰੀ ਦੇ ਮਿਲ ਜੂਗੀ, ਤੇ ਖਸਖਸ ਲੈ ਲੈਣੀ ਆ ਤੇ ਕਾਲੀ ਮਿਰਚ। ਇਹਨਾਂ ਦੇ ਨਾਲ ਆਪਾਂ ਨੇ ਤਿਆਰ ਕਰਨਾ ਪਾਊਡਰ, ਜਿਹਨੂੰ ਖਾ ਕੇ ਤੁਹਾਡੇ ਸਰੀਰ ਦੀਆਂ ਅੱਧ ਤੋਂ ਵੱਧ ਬਿਮਾਰੀਆਂ ਨੇ ਜਿਹੜੀਆਂ ਉਹ ਠੀਕ ਹੋ ਜਾਣੀਆਂ ਨੇ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਫੋਲੋ ਜ਼ਰੂਰ ਕਰ ਲਿਓ। ਸਭ ਤੋਂ ਪਹਿਲਾਂ ਤਾਂ ਜਿਹੜੀ ਮਿਸ਼ਰੀ ਆ ਉਹਨੂੰ ਤੁਸੀਂ ਅਲੱਗ ਕੁੱਟਣਾ ਹੈ। ਇਹਦੇ ਵਿੱਚ ਸਭ ਤੋਂ ਪਹਿਲਾਂ ਭੂਰੀ ਮਿਰਚ ਪਾ ਲੈਣੀ ਆ ਆਪਾਂ ਤੇ ਥੋੜੀ ਜਿਹੀ ਕਾਲੀ ਮਿਰਚ ਪਾ ਲੈਣੀ ਆ। ਇਹਨਾਂ ਨੂੰ ਹਲਕਾ ਜਿਹਾ ਕੁੱਟ ਲੈਣਾ। ਦੇਖੋ, ਹਲਕਾ ਜਿਹਾ ਕੁੱਟ ਲੈਣਾ, ਇਹ ਬਾਹਲਾ ਵੀ ਨਹੀਂ ਕੁੱਟਣਾ ਹੈਗਾ, ਕਿਉਂਕਿ ਬਾਕੀ ਤਾਂ ਆਪਣਾ ਮਿਕਸੀ ਨੇ ਕੰਮ ਕਰ ਦੇਣਾ। ਇਹਨੂੰ ਸਾਈਡ ਤੇ ਰੱਖ ਲੈਣਾ। ਹੁਣ ਆਪਾਂ ਨੇ ਇੱਕ ਪੌਣਾ ਲੈ ਲੈਣਾ, ਪੌਣੇ ਦੇ ਵਿੱਚ ਮਿਸ਼ਰੀ ਪਾ ਲੈਣੀ। ਮਿਸ਼ਰੀ ਪਾ ਲਈ, ਪਾਉਣ ਤੋਂ ਬਾਅਦ ਇਹਨੂੰ ਇਸ ਤਰ੍ਹਾਂ ਇਕੱਠਾ ਕਰ ਲੈਣਾ। ਇਕੱਠਾ ਕਰਨ ਤੋਂ ਬਾਅਦ ਕਿਸੇ ਵੀ ਚੀਜ਼ ਦੀ ਮਦਦ ਦੇ ਨਾਲ ਇਹਨੂੰ ਤੁਸੀਂ ਕੁੱਟ ਲੈਣਾ। ਇਹਨੂੰ ਕੁੱਟਣ ਤੋਂ ਬਾਅਦ ਫਿਰ ਇੱਕ ਇਹਦੇ ਵਿੱਚ ਆਪਾਂ ਨੇ ਪਾਉਣੀ ਆ ਸੌਂਫ। ਧੁੱਪਾਂ 'ਚ ਸੁਕਾ ਸਕਦੇ ਹੋ, ਹਰੀ ਸੌਂਫ ਆ ਇਹ। ਸੌਂਫ ਤੁਹਾਨੂੰ ਪਤਾ ਠੰਡੀ ਹੁੰਦੀ ਆ, ਮਿਹਦੇ 'ਚ ਗਰਮੀ ਹੋਵੇ ਉਹਨੂੰ ਬਾਹਰ ਕੱਢ ਦਿੰਦੀ ਆ ਤੇ ਭੁੱਖ ਵੀ ਵਧੀਆ ਲੱਗਦੀ ਆ ਤੇ ਹੋਰ ਵੀ ਇਹਦੇ ਕਾਫੀ ਜ਼ਿਆਦਾ ਫਾਇਦੇ ਨੇ। ਉਹਦੇ ਬਾਅਦ ਇਹਨੂੰ ਆਪਾਂ ਇੱਥੇ ਮਿਕਸੀ 'ਚ ਰੱਖ ਲੈਣਾ ਤੇ ਉਸ ਤੋਂ ਬਾਅਦ ਇਹਦਾ ਬਣਾਉਣਾ ਪਾਊਡਰ।
ਇਹਦੇ ਬਾਅਦ ਇਹਨੂੰ ਦੁਬਾਰਾ ਇਹਦੇ ਵਿੱਚ ਕੱਢ ਲੈਣਾ, ਕਿਉਂਕਿ ਉਹਦੇ ਬਾਅਦ ਆਪਾਂ ਖਸਖਸ ਪਾਉਣੀ ਆ। ਇਹਨੂੰ ਤੁਸੀਂ ਥੋੜਾ ਮੋਟਾ ਵੀ ਰੱਖ ਸਕਦੇ ਹੋ ਤੇ ਪਤਲਾ ਵੀ ਕਰ ਸਕਦੇ ਹੋ। ਇਹਦੇ ਵਿੱਚ ਪਾਉਣੀ ਆ ਆਪਾਂ ਮਿਸ਼ਰੀ। ਤੁਹਾਨੂੰ ਖਾਣ ਦਾ ਤਰੀਕਾ ਵੀ ਦੱਸਾਂਗੇ ਆਪਾਂ ਵੀ ਇਹ ਕਿਵੇਂ ਖਾਣੀ ਆ। ਜਿਹੜੀ ਮਿਸ਼ਰੀ ਲੈਣੀ ਆ ਤੁਸੀਂ ਧਾਗੇ ਵਾਲੀ ਲੈਣੀ ਆ, ਜਿਵੇਂ ਆਹ ਧਾਗੇ ਵਾਲੀ ਹੈ ਨਾ, ਇਹ ਧਾਗੇ ਵਾਲੀ ਮਿਸ਼ਰੀ ਲੈਣੀ ਆ, ਕਿਉਂਕਿ ਵਧੀਆ ਤਾਂ ਧਾਗੇ ਵਾਲੀ ਹੁੰਦੀ ਆ। ਜਿਹੜਾ ਧਾਗਾ ਉਹ ਤੁਸੀਂ ਕੱਢ ਦੇਣਾ ਇਦਾਂ ਬਾਹਰ। ਲਓ ਜੀ, ਇਹਦਾ ਪਾਊਡਰ ਬਣ ਚੁੱਕਿਆ। ਪਾਊਡਰ ਬਣਨ ਤੋਂ ਬਾਅਦ ਆਪਾਂ ਨੇ ਇਹਦੇ ਵਿੱਚ ਜਿਹੜਾ ਧਾਗਾ ਮਾੜਾ ਮੋਟਾ ਨਾ ਉਹ ਕੱਢ ਦੇਣਾ, ਕਿਉਂਕਿ ਮਿਸ਼ਰੀ ਧਾਗੇ ਵਾਲੀ ਸੀ, ਇਸ ਲਈ ਧਾਗਾ ਜਿਹੜਾ ਇਹਦੇ ਵਿੱਚੋਂ ਆਪਾਂ ਕੱਢ ਦੇਣਾ। ਲਓ ਜੀ, ਇਹਦਾ ਪਾਊਡਰ ਬਣ ਚੁੱਕਿਆ। ਪਾਊਡਰ ਬਣਨ ਤੋਂ ਬਾਅਦ ਆਪਾਂ ਨੇ ਇਹਦੇ ਵਿੱਚ ਜਿਹੜਾ ਧਾਗਾ ਮਾੜਾ ਮੋਟਾ ਨਾ ਉਹ ਕੱਢ ਦੇਣਾ, ਕਿਉਂਕਿ ਮਿਸ਼ਰੀ ਧਾਗੇ ਵਾਲੀ ਸੀ, ਇਸ ਲਈ ਧਾਗਾ ਜਿਹੜਾ ਇਹਦੇ ਵਿੱਚੋਂ ਆਪਾਂ ਕੱਢ ਦੇਣਾ। ਲਓ ਜੀ, ਇਸ ਤੋਂ ਬਾਅਦ ਆਪਾਂ ਨੇ ਇਹਦੇ ਵਿੱਚ ਸੌਂਫ ਮਿਕਸ ਕਰ ਲੈਣੀ ਹੈ। ਆਪਾਂ ਇਲਾਇਚੀਆਂ ਕੁੱਟ ਲੈਣੀਆਂ ਥੋੜ੍ਹੀਆਂ ਜਿਹੀਆਂ, ਕਿਉਂਕਿ ਬਾਅਦ ਚੋਂ ਚੰਗੀ ਤਰ੍ਹਾਂ ਨਹੀਂ ਕੁੱਟ ਹੁੰਦੀਆਂ। ਜਿਨ੍ਹਾਂ ਨੂੰ ਡਾਇਬੀਟੀ ਆ ਉਹ ਮਿਸ਼ਰੀ ਨਾ ਪਾਉਣ, ਬਾਕੀ ਮਿਸ਼ਰੀ ਪਾ ਸਕਦੇ ਹੋ। ਲਓ ਜੀ, ਇਹਨੂੰ ਇਹਦੇ ਵਿੱਚ ਪਾਵਾਂਗੇ ਆਪਾਂ। ਵਿੱਚ ਪਾਉਣ ਤੋਂ ਬਾਅਦ ਹੁਣ ਇਹਦਾ ਬਣੂਗਾ ਪਾਊਡਰ। ਦੇਖੋ, ਪਾਊਡਰ ਬਣ ਚੁੱਕਿਆ ਇਹ।
ਥੋੜਾ ਜਿਹਾ ਮੋਟਾ ਜਿਹਾ ਵੀ ਰੱਖ ਸਕਦੇ ਹਾਂ ਆਪਾਂ, ਕਿਉਂਕਿ ਜਦੋਂ ਆਪਾਂ ਰੋਟੀ ਖਾਣੀ ਆ, ਰੋਟੀ ਖਾਣ ਤੋਂ ਬਾਅਦ ਤੁਸੀਂ ਇੱਕ ਚਮਚਾ ਲੈਣਾ ਪਾਣੀ ਦੇ ਨਾਲ, ਠੰਡੇ ਨਾਲ ਜਾਂ ਗੁਨਗੁਨੇ ਪਾਣੀ ਨਾਲ। ਉਹਦੇ ਨਾਲ ਦੇਖਿਓ ਤੁਹਾਡੀ ਜਿਹੜੀ ਰੋਟੀ ਪਾਣੀ ਆਪਾਂ ਖਾਂਦੇ ਆ ਉਹ ਵੀ ਛੇਤੀ ਪਚਦਾ ਤੇ ਭੁੱਖ ਵੀ ਵਧੀਆ ਲੱਗਦੀ ਹੈ ਤੇ ਹਾਜ਼ਮਾ ਵੀ ਛੇਤੀ ਠੀਕ ਹੁੰਦਾ। ਇਸ ਵੀਡੀਓ ਨੂੰ ਹੁਣ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਫੋਲੋ ਕਰਨਾ ਨਾ ਭੁੱਲਿਓ। ਲਓ ਜੀ, ਇਹਦਾ ਪਾਊਡਰ ਬਣ ਚੁੱਕਿਆ। ਪਾਊਡਰ ਬਣਨ ਤੋਂ ਬਾਅਦ ਆਪਾਂ ਨੇ ਇਹਦੇ ਵਿੱਚ ਜਿਹੜਾ ਧਾਗਾ ਮਾੜਾ ਮੋਟਾ ਨਾ ਉਹ ਕੱਢ ਦੇਣਾ, ਕਿਉਂਕਿ ਮਿਸ਼ਰੀ ਧਾਗੇ ਵਾਲੀ ਤੀ, ਇਸ ਲਈ ਧਾਗਾ ਜਿਹੜਾ ਇਹਦੇ ਵਿੱਚੋਂ ਆਪਾਂ ਕੱਢ ਦੇਣਾ। ਲਓ ਜੀ, ਇਸ ਤੋਂ ਬਾਅਦ ਆਪਾਂ ਨੇ ਇਹਦੇ ਵਿੱਚ ਸੌਂਫ ਮਿਕਸ ਕਰ ਲੈਣੀ ਹੈ। ਆਪਾਂ ਇਲਾਇਚੀਆਂ ਕੁੱਟ ਲੈਣੀਆਂ ਥੋੜ੍ਹੀਆਂ ਜਿਹੀਆਂ, ਕਿਉਂਕਿ ਬਾਅਦ ਚੋਂ ਚੰਗੀ ਤਰ੍ਹਾਂ ਨਹੀਂ ਕੁੱਟ ਹੁੰਦੀਆਂ। ਜਿਨ੍ਹਾਂ ਨੂੰ ਡਾਇਬੀਟੀ ਆ ਉਹ ਮਿਸ਼ਰੀ ਨਾ ਪਾਉਣ, ਬਾਕੀ ਮਿਸ਼ਰੀ ਪਾ ਸਕਦੇ। ਲਓ ਜੀ, ਇਹਨੂੰ ਇਹਦੇ ਵਿੱਚ ਪਾਵਾਂਗੇ ਆਪਾਂ। ਵਿੱਚ ਪਾਉਣ ਤੋਂ ਬਾਅਦ ਹੁਣ ਇਹਦਾ ਬਣੂਗਾ ਪਾਊਡਰ। ਦੇਖੋ ਪਾਊਡਰ ਬਣ ਚੁੱਕਿਆ ਇਹ। ਥੋੜਾ ਜਿਹਾ ਮੋਟਾ ਜਿਹਾ ਵੀ ਰੱਖ ਸਕਦੇ ਹਾਂ ਆਪਾਂ, ਕਿਉਂਕਿ ਜਦੋਂ ਆਪਾਂ ਰੋਟੀ ਖਾਣੀ ਆ, ਰੋਟੀ ਖਾਣ ਤੋਂ ਬਾਅਦ ਤੁਸੀਂ ਇੱਕ ਚਮਚਾ ਲੈਣਾ ਪਾਣੀ ਦੇ ਨਾਲ, ਠੰਡੇ ਨਾਲ ਜਾਂ ਗੁਨਗੁਨੇ ਪਾਣੀ ਨਾਲ। ਉਹਦੇ ਨਾਲ ਦੇਖਿਓ ਤੁਹਾਡੀ ਜਿਹੜੀ ਰੋਟੀ ਪਾਣੀ ਆਪਾਂ ਖਾਂਦੇ ਆ ਉਹ ਵੀ ਛੇਤੀ ਪਚਦਾ ਤੇ ਭੁੱਖ ਵੀ ਵਧੀਆ ਲੱਗਦੀ ਹੈ ਤੇ ਹਾਜ਼ਮਾ ਵੀ ਛੇਤੀ ਠੀਕ ਹੁੰਦਾ। ਇਸ ਵੀਡੀਓ ਨੂੰ ਹੁਣ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਫੋਲੋ ਕਰਨਾ ਨਾ ਭੁੱਲਿਓ। ਆਪਣਾ ਪਾਊਡਰ ਬਣ ਕੇ ਤਿਆਰ ਹੋ ਚੁੱਕਿਆ। ਇਹਨੂੰ ਤੁਸੀਂ ਹੁਣ ਬੰਦ ਕਿਸੇ ਵੀ ਬੰਦ ਕੰਟੇਨਰ 'ਚ ਪਾ ਲੈਣਾ, ਜਿਵੇਂ ਮੰਨ ਲਓ ਇਹਦੇ ਵਿੱਚ ਪਾ ਸਕਦੇ ਹਾਂ।
ਜਦੋਂ ਵੀ ਰੋਟੀ ਖਾ ਕੇ ਹਟਣਾ, ਬਸ ਇੱਕ ਚਮਚਾ ਗੁਣਗੁਣੇ ਪਾਣੀ ਨਾਲ ਲੈ ਲਿਓ, ਤੁਹਾਨੂੰ ਕਦੇ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਬਿਮਾਰੀ ਨਹੀਂ ਲੱਗੂ ਜਲਦੀ ਜਲਦੀ। ਪੁਰਾਣੀ ਤੋਂ ਪੁਰਾਣੀ ਕਬਜ਼ ਤਾਂ ਜੜ ਤੋਂ ਖਤਮ ਕਰ ਦਿੰਦਾ ਇਹ। ਨਿਗਾਹ ਤੁਹਾਡੀ ਬਾਜ ਵਾਂਗੂ ਤੇਜ਼, ਫੁਰਤੀ ਰਹੂਗੀ ਸਰੀਰ ਦੇ ਵਿੱਚ, ਚੁਸਤੀ ਫੁਰਤੀ। ਜ਼ਿਆਦਾਤਰ ਜਿਨ੍ਹਾਂ ਨੂੰ ਟੈਨਸ਼ਨ ਰਹਿੰਦੀ ਆ, ਹੌਲ ਪੈਂਦਾ, ਉਹਨਾਂ ਲਈ ਬਹੁਤ ਫਾਇਦੇਮੰਦ ਆ ਇਹ। ਇੱਕ ਤਰ੍ਹਾਂ ਦਾ ਵਰਦਾਨ ਆ ਇਹ ਕੁਦਰਤ ਦਾ। ਇਹ ਪਾਊਡਰ ਆਪਣਾ ਤਿਆਰ ਹੋ ਗਿਆ। ਇਹਨੂੰ ਜਾਣੀ ਕਿ ਕੋਈ